ਤੇ ਗੁਰੂ ਘਰ 'ਚ ਦਾਖਲ ਹੋ ਕੇ ਇੱਕ ਸ਼ਖਸ ਨੇ ਉੱਥੇ ਮੌਜੂਦ ਸੇਵਾਦਾਰਾਂ ਨਾਲ ਹੱਥੋਂ ਪਾਈ ਕੀਤੀ ਹੈ। ਇੰਨਾ ਹੀ ਨਹੀਂ, ਉਸ ਵੱਲੋਂ ਜਬਰੀ ਸ਼ਸਤਰ ਚੁੱਕੇ ਗਏ ਅਤੇ ਸੇਵਾਦਾਰਾਂ ਤੇ ਵਾਰ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪਹਿਲਾਂ ਇਹ ਵਿਅਕਤੀ, ਜਿਸ ਦੇ ਸਿਰ ਤੇ ਖੱਟੇ ਰੰਗ ਦੀ ਰੁਮਾਲ ਬੰਨੀ ਹੋਈ ਹੈ, ਉਸ ਵੱਲੋਂ ਮੱਥਾ ਟੇਕਣ ਦੇ ਬਹਾਨੇ ਸ਼ਸਤਰ ਚੁੱਕੇ ਜਾਂਦੇ ਨੇ ਅਤੇ ਉੱਥੋਂ ਲੰਘਣ ਲੱਗਦਾ ਹੈ ਤਾਂ ਉੱਥੇ ਮੌਜੂਦ ਅਰਦਾਸੀਏ ਸੇਵਾਦਾਰ ਨੂੰ ਕੁਝ ਬੋਲ ਕੇ ਇਹ ਅੱਗੇ ਚਲੇ ਜਾਂਦਾ ਹੈ ਅਤੇ ਦੂਜੇ ਪਾਸੇ ਜਾ ਕੇ ਮੱਥਾ ਟੇਕਦਾ ਹੈ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਫਿਰ ਤੋਂ ਬੋਲ ਬੁਲਾਈ ਹੁੰਦੀ ਹੈ। ਇਸ ਦੌਰਾਨ ਜਦੋਂ ਸਿੰਘ ਉਸ ਨੂੰ ਬਾਹਰ ਜਾਣ ਲਈ ਕਹਿੰਦਾ ਹੈ ਤਾਂ ਇਹ ਵਿਅਕਤੀ ਫਿਰ ਪਿੱਛੇ ਮੁੜਦਾ ਹੈ ਅਤੇ ਜਾ ਕੇ ਉੱਥੇ ਮੌਜੂਦ ਸ਼ਸਤਰ ਨੂੰ ਹੱਥ ਪਾ ਲੈਂਦਾ ਹੈ, ਜਿਸ ਨੂੰ ਕਿ ਮੌਕੇ ਤੇ ਮੌਜੂਦ ਅਰਦਾਸੀ ਸਿੰਘ ਅਤੇ ਦੂਜੇ ਸੇਵਾਦਾਰਾਂ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਬਾਹਰ ਭੇਜ ਦਿੱਤਾ ਗਿਆ। ਤੁਹਾਨੂੰ ਇੱਕ ਵਾਰ ਇਹ ਪੂਰੀ ਵੀਡੀਓ ਦਿਖਾਉਂਦੇ ਹਾਂ, ਜਿਸ ਵਿੱਚ ਕਿ ਪੂਰਾ ਮਾਮਲਾ ਤੁਹਾਨੂੰ ਖੁਦ ਬਾ ਖੁਦ ਸਾਫ਼ ਹੋ ਜਾਵੇਗਾ।
ਮੱਥਾ ਟੇਕਣ ਗਿਆ।
ਉਹ ਡੱਬੀ ਹੈ। ਹਾਂ, ਹਾਂ, ਬਸ। ਆ ਇੱਥੇ ਬਸ ਆ ਬਸ ਆ ਇੰਨੀ ਇੰਨੀ ਘਟਨਾ ਦੀ ਗੱਲ ਨਹੀਂ ਕਰਨੀ।
ਨਹੀਂ, ਸਹੀ ਹੈ, ਸਹੀ ਹੈ।
ਹਾਂ ਹਾਂ, ਉਹ ਮੈਂ ਲਾਲਾ ਸਾਹਿਬ ਨੂੰ ਵੀ ਕਿਹਾ, ਮੈਂ ਜੇ ਬੈਂਕ ਖਾਤੇ 'ਚ ਪਾਉਣੇ ਨੇ, ਉਹਨੇ ਸਾਡੇ 'ਚ ਪਾ ਇਹ ਕਹਿੰਦੇ ਨਹੀਂ ਜੀ,
ਦਰਅਸਲ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ 'ਚ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ ਵਿਖੇ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਗੁਰੂ ਘਰ ਵਿੱਚ ਮੱਥਾ ਟੇਕਣ ਆਏ ਸ਼ਖਸ ਨੇ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਇਹ ਵਿਅਕਤੀ ਜਦੋਂ ਮੱਥਾ ਟੇਕਦਾ ਏ ਤਾਂ ਅਚਾਨਕ ਹੀ ਇਹ ਗੁਰੂ ਘਰ ਦੇ ਇੱਕ ਸੇਵਾਦਾਰ ਨਾਲ ਭਿੜ ਜਾਂਦਾ ਏ, ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ ਏ। ਇਸ ਤੋਂ ਇਲਾਵਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਪਏ ਸ਼ਸਤਰ ਚੁੱਕਣ ਦੀ ਵੀ ਇਸ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਏ, ਜਿਸ ਨੂੰ ਕਿ ਮੌਕੇ ਤੇ ਮੌਜੂਦ ਸੇਵਾਦਾਰਾਂ ਅਤੇ ਦੂਜੇ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਬਾਅਦ ਵਿੱਚ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਐਸਜੀਪੀਸੀ ਮੁਲਾਜ਼ਮਾਂ ਨੇ ਆਪਣੀ ਮੁਸਤੈਦੀ ਦਿਖਾਉਂਦਿਆਂ ਇਸ ਨੂੰ ਕਾਬੂ ਕਰ ਲਿਆ। ਫਿਲਹਾਲ ਐਸਜੀਪੀਸੀ ਦੇ ਮੁਲਾਜ਼ਮਾਂ ਮੁਤਾਬਕ ਇਸ ਵਿਅਕਤੀ ਨੂੰ ਫੜ ਕੇ ਗੁਰੂ ਘਰ ਤੋਂ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਹੁਣ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ।
ਅੱਜ ਸਵੇਰੇ ਨਾ ਤਕਰੀਬਨ ਸਵਾ ਕੁ ਪੰਜ ਵਜੇ ਇੱਕ ਕੋਈ ਵਿਅਕਤੀ, ਜਿਵੇਂ ਆਮ ਮੱਥਾ ਟੇਕਣ ਆਉਂਦੇ ਨੇ, ਕੋਈ ਆਇਆ ਬੰਦਾ ਭੋਰਾ ਸਾਹਿਬ ਵਿਖੇ। ਭੋਰਾ ਸਾਹਿਬ ਵਿਖੇ ਉਹਨੇ ਆ ਕੇ ਨਾ ਜਿਹੜਾ ਸਾਡਾ ਸੇਵਾਦਾਰ ਅਰਦਾਸੀਆ ਸਿੰਘ ਡਿਊਟੀ 'ਤੇ ਖੜਾ ਸੀ, ਉਹਦੇ ਨਾਲ ਉਹਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਉਹਨੂੰ ਵਰਜਿਤ ਕੀਤਾ ਵੀ ਨਹੀਂ, ਤੇ ਇੰਨੇ ਨੂੰ ਦੂਸਰਾ ਸੇਵਾਦਾਰ ਉਹਨੇ ਬੁਲਾ ਕੇ ਉਹਨੂੰ ਉੱਥੋਂ ਬਾਹਰ ਕੱਢਤਾ। ਜਦੋਂ ਬਾਹਰ ਕੱਢਿਆ, ਕੜਾਹ ਪ੍ਰਸਾਦ ਕਾਊਂਟਰ ਤੇ ਗਿਆ। ਚਲੋ ਜਿਵੇਂ ਸੰਗਤਾਂ ਦੇ ਵਿੱਚ ਹੁੰਦਾ ਲਾਲਾ ਲਾਲਾ ਵੀ ਆਹ ਕੀ ਹੋਇਆ, ਤੇ ਉਹ ਤੋਂ ਬਾਅਦ ਉਹਨੂੰ ਨਿਸ਼ਾਨ ਸਾਹਿਬ ਵਾਲੀ ਸਾਈਡ ਤੇ ਲਿਆਏ। ਉਹ ਸੰਗਤਾਂ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਜਿਹੜੀ ਆਪਣੀ ਪੁਰਾਣੀ ਲੰਗਰ ਦੀ ਇਮਾਰਤ ਹੈ ਨਾ, ਸੰਗਤਾਂ ਨੇ ਮਨ ਚ ਇਹ ਤੀ ਵੀ ਚਲੋ ਪਰਦੇ 'ਚ ਜਾ ਕੇ ਇਹਨੂੰ ਇਹ ਕੋਈ ਗੱਲ ਪੁੱਛ ਲਈ ਜਾਵੇ, ਤੇ ਪਰ ਉੱਥੋਂ ਉੱਥੇ ਜਾਣ ਦੀ ਬਜਾਏ ਨਾ ਸੰਗਤਾਂ ਨਾਲ ਹਫੜਾ ਦਫੜੀ ਕਰਦਾ ਉਹ ਬਾਹਰ ਸਰੋਵਰ ਵੱਲ ਭੱਜ ਗਿਆ। ਸਰੋਵਰ ਵੱਲ ਜਾ ਕੇ ਸੰਗਤਾਂ ਵੀ ਮਗਰ ਸੀ, ਸਾਡੇ ਜਿਹੜੇ ਡਿਊਟੀ ਵਾਲੇ ਮੁਲਾਜ਼ਮ ਤੇ ਉਹ ਵੀ ਸੀ। ਇੰਨੇ ਨੂੰ ਮੌਕੇ ਤੇ ਮੈਂ ਵੀ ਪਹੁੰਚ ਗਿਆ ਤੇ ਉਹ ਸੰਗਤਾਂ ਨਾਲ ਮਤਲਬ ਹੱਥੋਂ ਪਾਈ ਹੋ ਰਿਹਾ ਸੀ। ਕੱਲਾ ਵਿਚਕਾਰ ਖੜਾ ਸੀ, ਦੇਖਣ ਨੂੰ ਮਤਲਬ ਬੜਾ ਹੈਲਦੀ ਆਦਮੀ ਆ ਉਹ। ਤੇ ਉਹ ਅਸੀਂ ਮਤਲਬ ਮੌਕੇ ਤੇ ਹੀ ਜਰੇ ਪੁਲਿਸ ਨੂੰ ਬੁਲਾ ਲਿਆ ਜੀ। ਪੁਲਿਸ ਨੂੰ ਪੁਲਿਸ ਨੂੰ ਇਤਲਾਹ ਦੇਤੀ। ਪੁਲਿਸ ਨੂੰ ਇਤਲਾਹ ਦੇ ਕੇ ਮੌਕੇ ਤੇ ਉਹ ਪੁਲਿਸ ਦੇ ਹਵਾਲੇ ਕਰਤਾ।
ਇਹ ਸਰ, ਹੁਣ ਤੱਕ ਅਹ, ਜਿਹੜੀ ਮੈਂ ਸਾਹਿਬ ਤੁਸੀਂ ਤਫਤੀਸ਼ ਕੀਤੀ, ਜਾਂਚ ਕੀਤੀ, ਕਿਹੜੇ ਪਿੰਡ ਦਾ ਵਿਅਕਤੀ ਹੈ, ਕੀ ਨਾਮ ਹੈਗਾ ਔਰ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਘਟਨਾ ਹੋਇਆ?
ਇਹ ਮਤਲਬ ਪਤਾ ਲੱਗਿਆ ਵੀ ਇਹ ਪਿੰਡ ਥੋਥੀਆਂ, ਇੱਥੇ ਲਾਗੇ ਥੋਥੀਆਂ ਪਿੰਡ ਹੈ ਜੀ। ਇਹ ਇਸ ਕੇਸ ਦੇ ਵਿੱਚ ਮਤਲਬ ਦੋ ਹਜ਼ਾਰ ਪੰਦਰਾਂ ਚ ਵੀ ਦੱਸਦੇ ਨੇ ਵੀ ਇਹਨੇ ਪਿੰਡ ਦੇ ਵਿੱਚ ਕੋਈ ਘਟਨਾਕ੍ਰਮ ਕੀਤਾ ਇਦਾਂ ਦਾ ਹੀ, ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਜਾ ਕੇ।
ਤੇ ਉਹ ਇਸੇ ਘਟਨਾਕ੍ਰਮ ਹੈ, ਉਹ ਅਸੀਂ ਜਿਹੜੀ ਪੁਲਿਸ ਨੂੰ ਰਿਪੋਰਟ ਦਿੱਤੀ ਆ, ਆਪਣੇ ਵੱਲੋਂ ਲੈਟਰ ਦਿੱਤੀ ਆ ਉਹ ਤੇ ਕਾਰਵਾਈ ਕਰਨ ਲਈ, ਉਹਦੇ ਵਿੱਚ ਅਸੀਂ ਇਹ ਚੀਜ਼ ਮੈਂਸ਼ਨ ਵੀ ਕਰਤੀ ਵੀ ਹੋ ਸਕਦਾ ਇਹ ਬੰਦਾ ਕਿਸੇ ਇਸੇ ਭਾਵਨਾ ਨਾਲ ਤਾਂ ਨਹੀਂ ਆਇਆ ਗੁਰਦੁਆਰਾ ਸਾਹਿਬ ਵਿਖੇ, ਜਿਹੜੀ ਇਹਨੇ ਪਹਿਲਾਂ ਕੋਈ ਪਿੰਡ ਆਪਣੀ ਕਾਰਵਾਈ ਕੀਤੀ।
ਮੁੱਢਲੀ ਜਾਂਚ ਦੇ ਦੌਰਾਨ ਕੀ ਸਾਹਮਣੇ ਆਇਆ? ਕੋਈ ਅਪਸੈਟਿੰਗ ਨੂੰ ਲੈ ਕੇ ਕੁਝ ਗੱਲ?
ਦੇਖਣ ਨੂੰ ਲੱਗਦਾ ਮਤਲਬ ਚਿਹਰੇ ਤੋਂ ਵੀ ਜਿਵੇਂ ਉਹ ਮੈਂਟਲ ਹੁੰਦਾ ਹੈ, ਪਰੰਤੂ ਪਰ ਜਦ ਬੰਦਾ ਇਹਨੇ ਪਹਿਲਾਂ ਹੀ ਘਟਨਾ ਕੀਤੀ ਹੈ, ਹੁਣ ਫੇਰ ਕਰਨ ਆਇਆ, ਹੋ ਸਕਦਾ ਵੀ ਕੋਈ ਅਜੇ ਮੁੱਢਲੀ ਜਾਂਚ 'ਚ ਇਹ ਤਾਂ ਨਹੀਂ ਕੋਈ ਪਤਾ ਲੱਗਿਆ, ਪਰ ਦੇਖਣ ਨੂੰ ਚਿਹਰੇ ਤੋਂ ਲੱਗਦਾ ਉਹ ਵੀ ਜਿਵੇਂ ਬਿਮਾਰ ਟਾਈਪ ਦਾ ਬੰਦਾ ਹੁੰਦਾ। ਮਤਲਬ ਜਦੋਂ ਉਹਨੇ ਘਟਨਾ ਕਰਨੀ ਮਤਲਬ ਇਹ ਆਇਆ, ਹੋ ਸਕਦਾ ਉਹਦੇ ਮਨ ਦੀ ਮਾੜੀ ਨੀਅਤ ਨਾਲ ਆਇਆ ਹੋਵੇ, ਪਰ ਗੁਰੂ ਸਾਹਿਬ ਦੀ ਕਿਰਪਾ ਰਹੀ ਵੀ ਅੰਦਰ ਕੋਈ ਅਜਿਹੀ ਘਟਨਾ ਨਹੀਂ ਵਾਪਰੀ।
ਸਰ, ਭੋਰਾ ਸਾਹਿਬ ਦੀ ਸ਼ੁਰੂਆਤ ਐਂਟਰ ਕਰਦੇ ਆ ਜਿਹੜਾ ਫਸਟ ਹਰਕਤ, ਕਿਉਂਕਿ ਸੀਸੀਟੀਵੀ ਤੁਹਾਡੇ ਕੋਲ ਨਹੀਂ ਹੈ, ਤੁਸੀਂ ਆਪਣੇ ਕੋਲ ਰੱਖੇ ਹੋਏ ਆ, ਕੀ ਦੇਖਿਆ ਉਹਦੇ ਵਿੱਚ ਤੁਸੀਂ ਹੁਣ ਤੱਕ?
ਨਹੀਂ, ਉਹ ਸੀਸੀਟੀਵੀ ਦੇਖ ਲੈਂਦੇ ਆਪਾਂ, ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਹੈ, ਉਹਦੇ ਵਿੱਚ ਸ਼ੁਰੂਆਤੀ ਦੇ ਵਿੱਚ ਇੱਕ ਵਾਰੀ ਦੁਬਾਰਾ ਬਰੀਫ ਕਰ ਦਿਓ ਕਿ ਕਿੰਨਾ ਕੁ ਘਟਨਾਕ੍ਰਮ ਜਿਹੜਾ ਹੈਗਾ ਇਹਦੇ ਵਿੱਚ ਕੋਡ ਹੋਇਆ ਤੁਹਾਡਾ?
ਉਹ ਤਾਂ ਮਤਲਬ ਅੰਦਰ ਗਿਆ ਜੀ ਭੋਰਾ ਸਾਹਿਬ ਦੇ, ਸੇਵਾਦਾਰ ਹੈ ਜਿਹੜਾ ਅਰਦਾਸ ਕਰ ਰਿਹਾ ਸੀ ਸਿੰਘ ਕਿਸੇ ਪ੍ਰੇਮੀ ਦੀ, ਤੇ ਉਹਨੂੰ ਜਾ ਕੇ ਉਹਦੇ ਨਾਲ ਬਦਤਮੀਜ਼ੀ ਕੀਤੀ। ਜਿਹੜੀ ਉਹ ਪੱਤੀ ਹੁੰਦੀ ਹੈ ਨਾ ਆਪਣੀ, ਜਿਹਦੇ ਨਾਲ ਗੋਲਕ ਵਿੱਚ ਮਾਇਆ ਪਾਉਂਦੇ ਨੇ ਖੜ ਕੇ ਸੇਵਾਦਾਰ ਡਿਊਟੀ ਤੇ, ਉਹ ਉਹ ਪੱਤੀ ਫੜ ਕੇ ਉਹਦੇ ਉਹਦੇ ਮਾਰਨ ਦੀ ਮਾਰ ਮਾਰਨ ਲੱਗਿਆ ਸੀ, ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ ਇਹਨੂੰ, ਕਿਉਂ ਸੇਵਾਦਾਰ ਕਈ ਨੇ ਤਿੰਨ ਚਾਰਾਂ ਦੇ ਅੰਦਰ ਡਿਊਟੀ ਤੇ, ਇਹਨੇ ਨੂੰ ਦੂਸਰਾ ਸਿੰਘ ਆ ਗਿਆ, ਉਹਨਾਂ ਨੇ ਫੜ ਕੇ ਬਾਹਰ ਕੱਢ ਲਿਆ। ਬਾਹਰ ਸਵੇਰੇ ਸੰਗਤ ਵੀ ਹੁੰਦੀ ਹੈ ਕੁਦਰਤੀ।
ਹਾਲਾਂਕਿ ਗਨੀਮਤ ਰਹੀ ਕਿ ਇਸ ਸ਼ਖਸ ਦੇ ਵੱਲੋਂ ਗੁਰੂ ਘਰ 'ਚ ਵੜ ਕੇ ਕਿਸੇ ਹੋਰ ਬੇਅਦਬੀ ਦੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ, ਪਰ ਇਸ ਵਾਰਦਾਤ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਇਸ ਵਿਅਕਤੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਇਹ ਵਿਅਕਤੀ ਦੁਬਾਰਾ ਅਜਿਹੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਦੂਜੇ ਪਾਸੇ ਪੁਲਿਸ ਨੇ ਇਸ ਵਿਅਕਤੀ ਖਿਲਾਫ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਅੱਜ ਮਾਰਨਿੰਗ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਚਾਲੀ ਪੰਜਾਹ ਪੰਜਾਹ ਸਾਲ ਦਾ ਸ਼ਖਸ ਮੱਥਾ ਟੇਕਣ ਆਇਆ ਸੀਗਾ, ਜਿਹੜਾ ਅਹ, ਭੌਰਾ ਸਾਹਿਬ ਦੀ ਪਰਿਕਰਮਾ ਦੇ ਦੌਰਾਨ ਜਿਹਨੇ ਪਾਠੀ ਸਿੰਘ ਦੇ ਕੋਲ ਚਾਬੀ ਚੱਕਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਗੋਲਕ ਦੇ ਵਿੱਚ ਮਾਇਆ ਪਾਣੇ ਵਾਲਾ ਜਿਹੜਾ ਅਹ, ਫੱਟੀ ਸੀਗੀ, ਉਹ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਤੁਰੰਤ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਫੜ ਲਿਆ, ਪੁਲਿਸ ਦੇ ਹਵਾਲੇ ਕੀਤਾ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਸਾਰਾ ਮੌਕਾ ਵੈਰੀਫਾਈ ਕਰ ਲਿਆ ਔਰ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਸਰ, ਉਹਦੇ ਵਿੱਚ ਕੋਈ ਅਹ, ਹੁਣ ਤੱਕ ਸਾਹਮਣੇ ਆਇਆ ਕੋਈ ਇੰਟੈਂਸ਼ਨ ਸੀਗੀ ਉਹਦੀ ਇਦਾਂ ਦੀ? ਕਿਉਂਕਿ ਪਹਿਲਾਂ ਵੀ ਅਹ, ਜੋ ਦੱਸਿਆ ਜਾ ਰਿਹਾ ਵਾ ਮੈਨੇਜਰ ਸਾਹਿਬ ਵੱਲੋਂ ਕਿ ਪਹਿਲਾਂ ਵੀ ਅਜਿਹੇ ਮਾਮਲੇ ਦੇ ਵਿੱਚ ਉਹ ਅਹ, ਕਹਿ ਸਕਦੇ ਕਿ ਕੇਸ ਉਹਦੇ ਤੇ ਹੋਇਆ।
ਇਹ ਵੀ ਪਤਾ ਲੱਗਿਆ ਕਿ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਨਾਲ ਇਹ ਵੀ ਪਤਾ ਲੱਗਿਆ ਕਿ ਉਹ ਪਿਛਲੇ ਕਾਫੀ ਸਾਲਾਂ ਤੋਂ ਆਪਣੀ ਮੈਂਟਲੀ ਦਵਾਈ ਲੈ ਰਿਹਾ। ਉਹ ਫੈਕਟਸ ਜਿਹੜੇ ਆ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆ ਜਾਣਗੇ, ਉਹਨਾਂ ਨੂੰ ਜਿਹੜਾ ਹੈ ਇਹਨਾਂ ਦੇ ਨਾਲ ਵਿਚਾਰ ਲਿਆ ਜਾਏਗਾ।
ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਹੁਣ ਤੱਕ?
ਅਜੇ ਤੱਕ ਤਾਂ ਕੁਝ ਨਹੀਂ ਹੈ, ਤਾਂ ਸਿਰਫ ਮਾਰਨਿੰਗ ਮੱਥਾ ਟੇਕਣ ਆਇਆ ਸੀ। ਮੱਥਾ ਟੇਕਣ ਤੋਂ ਬਾਅਦ ਉਹਨੇ ਅਚਾਨਕ ਹੀ ਜਿਹੜਾ ਆ ਉਹਨੂੰ ਚਾਬੀ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਗੁਰਦੁਆਰਾ ਦੇ ਸੇਵਾਦਾਰਾਂ ਨੇ ਫੜ ਲਿਆ ਔਰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਤੋਂ ਇਲਾਵਾ ਕੋਈ ਹੋਰ ਗੁਰਦੁਆਰਾ ਸਾਹਿਬ 'ਚ ਕਿਸੇ ਕਿਸਮ ਦੀ ਕੋਈ ਵੀ ਉਹਨੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ।
ਸਰ, ਕੀ ਆਇਡੈਂਟੀਟੀ ਕੀ ਇਹਦੀ ਪਤਾ ਲੱਗੀ?
ਇਹ ਵਾਸੀ ਥੋਥੀਆਂ ਪਿੰਡ ਦਾ, ਥਾਣੇ ਖਿਲਚੀਆਂ ਦਾ ਰਹਿਣ ਵਾਲਾ ਹੈ, ਠੀਕ ਹੈ, ਤੇ ਅਜੇ ਹਸਪੀਟਲ ਦੇ ਵਿੱਚ ਅੰਡਰ ਆਬਜ਼ਰਵੇਸ਼ਨ ਆ ਤੇ ਜਿਵੇਂ ਠੀਕ ਹੁੰਦਾ ਉਸ ਤੋਂ ਬਾਅਦ ਡਾਕਟਰ ਸਾਹਿਬ ਦੀ ਸਲਾਹ ਲੈ ਕੇ ਤਾਂ ਪੁੱਛਾਂਗੇ।
ਸੱਟ ਹੈਗੀ ਆ ਜੀ?
ਮਾਮੂਲੀ ਜਿਹੀ ਸਿਰ ਦੇ ਵਿੱਚ ਸੱਟ ਹੈ, ਠੀਕ ਹੈ, ਕਿਵੇਂ ਲੱਗੀ ਹੈ ਇਹਦੇ ਬਾਰੇ ਵੈਰੀਫਾਈ ਕਰਾਂਗੇ।
ਸੀਸੀਟੀਵੀ ਮਿਲ ਗਈ ਸਰ ਸਾਰੇ ਮਾਮਲੇ ਦੀ?
ਹਾਂਜੀ ਹਾਂਜੀ, ਸੀਸੀਟੀਵੀ ਫੁਟੇਜ ਕਬਜ਼ੇ 'ਚ ਹੈ।
ਜਾਣਕਾਰੀ ਮੁਤਾਬਕ ਇਸ ਤੋਂ ਪਹਿਲਾਂ ਵੀ ਇਸ ਵਿਅਕਤੀ ਨੇ ਗੁਰੂ ਘਰ 'ਚ ਅਜਿਹੀ ਹੀ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਇਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਵਾਰਦਾਤ ਸੰਬੰਧੀ ਲਿਖਤੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਅਤੇ ਪੁਲਿਸ ਵੱਲੋਂ ਇਸ ਲਿਖਤੀ ਸ਼ਿਕਾਇਤ ਦੇ ਉੱਪਰ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ 'ਚ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਿਨ੍ਹਾਂ ਵਿੱਚ ਗੁਰੂ ਘਰਾਂ ਅੰਦਰ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤੋਂ ਪਹਿਲਾਂ ਇੱਕ ਬੱਚੇ ਵੱਲੋਂ ਗੁਰੂ ਘਰ 'ਚ ਵੜ ਕੇ ਪਾਲਕੀ ਸਾਹਿਬ ਨੇੜੇ ਪਿਸ਼ਾਬ ਕੀਤਾ ਗਿਆ ਸੀ। ਇਸ ਤੋਂ ਬਾਅਦ ਖੰਨਾ ਦੇ ਇੱਕ ਮੰਦਿਰ ਵਿੱਚ ਵੀ ਸ਼ਿਵਲਿੰਗ ਦੀ ਭੰਨਤੋੜ ਕੀਤੀ ਗਈ ਸੀ ਅਤੇ ਹੁਣ ਬਾਬਾ ਬਕਾਲਾ ਸਾਹਿਬ ਵਿਖੇ ਮੁੜ ਤੋਂ ਇਹ ਘਟਨਾਕ੍ਰਮ ਵਾਪਰਿਆ ਹੈ। ਪਿਛਲੇ ਇੱਕ ਹਫ਼ਤੇ ਦੌਰਾਨ ਇਹ ਤਿੰਨ ਚਾਰ ਵੱਡੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਨੇ ਵੱਡੇ ਸਵਾਲ ਜ਼ਰੂਰ ਖੜੇ ਕੀਤੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.